ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ Amar Singh Chamkila ਜੀ ਨਾਲ ਜੁੜੀ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਇੱਕ ਤਾਂ ਵੀ ਬਿਲਕੁਲ ਨਵੀਂ ਗੱਲਬਾਤ ਹੈ ਜੀ ਉਹ, ਤੇ ਬੜੀ ਹੀ ਵਿਲੱਖਣ ਹੈ। ਵਿਲੱਖਣ ਇਹੀ ਹੈ ਜੀ ਵੀ ਇਹ ਜਿਹੜੀ ਗੱਲਬਾਤ ਹੈ ਜੁੜੀ ਹੋਈ ਹੈ chandigarh ਦੇ ਏਰੀਏ ਨਾਲ, ਜਿੱਥੇ Amar Singh Chamkila ਜੀ ਦਾ ਅਖਾੜਾ ਲੱਗਣਾ ਸੀ। chandigarh ਦੀ ਜਦੋਂ ਗੱਲ ਆ ਜਾਂਦੀ ਹੈ ਤਾਂ Amar Singh Chamkila ਜੀ ਨਾਲ chandigarh ਦਾ ਜਿਹੜਾ ਸਭ ਤੋਂ ਵੱਡਾ ਕਿੱਸਾ ਜੁੜਿਆ ਹੋਇਆ, ਪਹਿਲਾ ਕਿੱਸਾ ਜੁੜਿਆ ਹੋਇਆ, ਉਹ ਹੈਗਾ ਜੀ ਜਦੋਂ ਉਹ ਆਪਣਾ ਸੁਰਿੰਦਰ ਛਿੰਦਾ ਨਾਲ ਬਤੌਰ ਸਹਾਇਕ ਕਲਾਕਾਰ ਜਾਂਦੇ ਹੁੰਦੇ ਸੀ। ਉਦੋਂ ਮਤਲਬ ਇਹਨਾਂ ਨੂੰ ਇੱਥੋਂ ਇੱਕ ਦੋ ਗੀਤ ਗਾਉਣ ਦਾ ਮੌਕਾ ਮਿਲਿਆ ਤੇ ਗੱਲ ਜਾਣੀ ਇੱਥੋਂ ਹੀ ਪ੍ਰਚਲਿਤ ਹੋ ਗਈ ਵੀ ਚਮਕੀਲਾ ਜੀ ਨੂੰ ਰਾਮਲੀਲਾ ਦੀ ਸਟੇਜ ਤੋਂ ਸਭ ਤੋਂ ਪਹਿਲਾ ਮੌਕਾ ਗਾਉਣ ਦਾ ਜਿਹੜਾ ਉਹ ਬੜੈਲ 45 ਸੈਕਟਰ ਦੀ ਰਾਮਲੀਲਾ ਦੀ ਸਟੇਜ ਤੋਂ ਹੀ ਮਿਲਿਆ ਸੀ। ਤੇ ਜਿਹੜੀ ਅੱਜ ਦੀ ਗੱਲਬਾਤ ਹੈ ਜੀ, ਇਹ ਜੁੜੀ ਹੋਈ ਹੈ ਜੀ ਸਰਦਾਰ jasvir singh tiwana ਹੋਰਾਂ ਦੇ ਵਿਆਹ ਨਾਲ। ਤੇ chandigarh ਦੇ ਪਿੰਡ ਕਜਹੇੜੀ 'ਚ ਇਹਨਾਂ ਦੀ ਰਿਹਾਇਸ਼ ਸੀਗੀ ਜੀ। ਇਹਨਾਂ ਦਾ ਜੱਦੀ ਪਿੰਡ ਸੀਗਾ ਜਿਹੜਾ ਉਹ ਪਿੰਡ ਕਜਹੇੜੀ ਸੀਗਾ, ਜਿਹਨੂੰ ਕਿ ਬਾਅਦ ਵਿੱਚ chandigarh ਦਾ ਸੈਕਟਰ 52 ਬਣਾ ਦਿੱਤਾ ਗਿਆ ਸੀ। ਜਿਹੜਾ ਕਿ chandigarh ਦਾ ਮੇਨ ਬੱਸ ਅੱਡਾ ਹੈ ਜੀ 43 ਦਾ, ਉਹਦੇ ਬਿਲਕੁਲ ਸਾਹਮਣੇ ਓਪੋਜ਼ਿਟ ਇਹ ਜਿਹੜਾ ਸੈਕਟਰ ਹੈ ਜੀ ਪਿੰਡ ਕਜਹੇੜੀ ਆ ਜਾਂਦਾ। ਤੇ ਬਾਈ ਉਹਨਾਂ ਦਾ ਕਿੱਸਾ ਇਹ ਹੈ ਜੀ ਚਮਕੀਲਾ ਸਾਹਿਬ ਦਾ ਜੁੜਿਆ ਹੋਇਆ ਕਿ 1987 ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਗਰਾਮ ਬੁੱਕ ਕਰਨਾ ਸੀਗਾ Amar Singh Chamkila ਜੀ ਦਾ, ਤਾਂ ਗੱਲ ਇਹ ਹੈ ਜੀ ਵੀ ਇਹਨਾਂ ਨੇ ਆਪਣਾ ਪੂਰਾ ਮਨ ਬਣਾਇਆ ਹੋਇਆ ਸੀ ਵੀ Amar Singh Chamkila ਹੋਰੀ ਕਰਨੇ ਨੇ ਬੁੱਕ। ਤੇ ਉਸ ਤੋਂ ਬਾਅਦ ਜਦੋਂ ਗੱਲ ਦੇਖੋ ਇਹ ਇੱਥੇ ਆ ਕੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ ਵੀ ਨਵੀਂ ਇਹ ਹੈ ਵੀ chandigarh UT ਪ੍ਰਸ਼ਾਸਨ ਕਰਕੇ ਨਾ ਜਿਹੜੀਆਂ ਅੜਚਣਾਂ ਮੁਸ਼ਕਲਾਂ ਭਾਵ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਆਈਆਂ, ਉਹ ਤੁਹਾਡੇ ਵਾਸਤੇ ਬਿਲਕੁਲ ਨਵੀਂ ਗੱਲ ਹੋਊਗੀ ਸੁਣਨ 'ਚ ਵੀ ਇਹ ਚੱਕਰ ਜੇ ਵੀ ਉਦੋਂ ਪੈਂਦੇ ਹੁੰਦੇ ਸੀ। ਗੱਲ ਇੱਥੋਂ ਸ਼ੁਰੂ ਹੁੰਦੀ ਹੈ ਦੋਸਤੋ ਵੀ ਆਪਾਂ ਨੂੰ ਸਭ ਨੂੰ ਪਤਾ ਵੀ 1985-86 ਤੋਂ Amar Singh Chamkila ਜੀ ਨੂੰ ਥ੍ਰੈਟ ਲੈਟਰ ਆਉਣੇ ਸ਼ੁਰੂ ਹੋ ਗਏ ਸੀ, ਭਾਵ ਧਮਕੀਆਂ ਵਾਲੇ ਜਿਹੜੀ ਚਿੱਠੀਆਂ ਸੀਗੀਆਂ ਉਹ ਆਉਣੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਸੀ। ਤੇ ਜਦੋਂ ਕਿਸੇ ਕਲਾਕਾਰ ਨੂੰ ਧਮਕੀ ਵਾਲੇ ਜਿਹੜੇ ਪੱਤਰ ਨੇ ਜੀ, ਚਿੱਠੀ ਪੱਤਰ ਆਉਣ ਲੱਗ ਜਾਣ, ਕਿਉਂਕਿ ਹਾਈਲਾਈਟ ਹੋ ਗਏ ਸੀਗੇ ਜੀ, ਵੱਡਾ ਨਾਂ ਹੋ ਗਿਆ ਸੀ, ਤੇ ਉਹ ਉਹਦੇ ਕਰਕੇ ਜਦੋਂ ਆਪਣੇ ਪੰਜਾਬ 'ਚ ਅਖਾੜੇ ਲੱਗਦੇ ਹੁੰਦੇ ਸੀ, ਜਿਵੇਂ ਕਈ ਜਿਹੜੇ ਬੰਦੇ ਨੇ ਕਹਿ ਦਿੰਦੇ ਆ ਜੀ ਵੀ CRP ਦੀ ਗਾਰਦ ਲਾ ਕੇ ਅਖਾੜਾ ਲਾਉਂਦਾ ਹੁੰਦਾ ਸੀ ਇਹ, ਤਾਂ ਹੁਣ ਅਸੀਂ ਉਹ ਗੱਲ ਮਤਲਬ ਦੇਖਦੇ ਹਾਂ ਤਾਂ ਉਹਨਾਂ ਪਰਿਵਾਰਾਂ 'ਚ ਵਿਚਰਦੇ ਹਾਂ ਵੀ ਉਹ ਪਰਿਵਾਰ ਇੰਨੀ ਗੱਲ ਕਹਿੰਦੇ ਨੇ ਵੀ ਸਾਡਾ ਉਹਦੇ ਵਿੱਚ CRP ਦਾ ਨਾ ਸਾਡਾ ਕੋਈ ਪੰਜਾਬ ਪੁਲਿਸ ਬੁਲਾਉਣ ਦਾ, ਵੀ ਅਸੀਂ ਆਪਣੇ ਵੱਲੋਂ ਨਹੀਂ ਜੀ ਬੁਲਾਈ ਹੁੰਦੀ ਸੀਗੀ ਇਹ, ਵੀ ਸਾਨੂੰ ਨਹੀਂ ਪਤਾ ਕੌਣ ਲੈ ਕੇ ਆਇਆ ਇਹ। ਵੀ ਗੱਲ ਇਹ ਹੁੰਦੀ ਸੀ ਜੀ ਪ੍ਰਸ਼ਾਸਨ ਨੂੰ ਪਹਿਲਾਂ ਪਤਾ ਹੋ ਜਾਂਦਾ ਹੁੰਦਾ ਸੀ ਜਾਂ ਬਾਅਦ 'ਚ ਲਾ ਲਓ ਵੀ ਇਲਾਕੇ 'ਚ ਜਿਵੇਂ ਗੱਲ ਉੱਡਦੀ ਹੁੰਦੀ ਸੀ ਵੀ ਫਲਾਣੀ ਫਲਾਣੀ ਥਾਂ ਚਮਕੀਲੇ ਦਾ ਅਖਾੜਾ ਲੱਗਣਾ, ਵੀ ਉਹ ਆਟੋਮੈਟਿਕਲੀ ਪ੍ਰਸ਼ਾਸਨ ਨੂੰ ਵੀ ਕੋਈ ਅਣਹੋਣੀ ਨਾ ਹੋ ਜੇ, ਕੋਈ ਮਿਸਹੈਪਨ ਨਾ ਹੋ ਜੇ, ਕੋਈ ਨੁਕਸਾਨ ਨਾ ਹੋ ਜੇ ਕਿਸੇ ਦਾ, ਕਿਉਂਕਿ ਉਹ ਸਮਾਂ ਹੀ ਇੱਦਾਂ ਦਾ ਸੀਗਾ, ਉਹਨਾਂ ਨੂੰ ਉਹ ਮਤਲਬ ਭੇਜਣੀ ਹੁੰਦੀ ਸੀ ਆਪਣੇ ਲੈਵਲ 'ਤੇ।
ਠੀਕ ਹੈ ਜੀ, ਪੁਲਿਸ ਜਾਂ CRP ਲਾ ਲਓ ਤੁਸੀਂ। ਆਮ ਉਦੋਂ ਜਿਹੜਾ ਖਾੜਕੂਵਾਦ ਦਾ ਟਾਈਮ ਸੀ, ਉਦੋਂ CRP ਆਮ ਪਿੰਡਾਂ ਦੇ ਵਿੱਚ ਉਹ ਲੱਗਦੀਆਂ ਹੁੰਦੀਆਂ ਸੀਗੀਆਂ ਗਾਰਦਾਂ। ਤਾਂ ਚੱਕਣ ਵਾਲਿਆਂ ਨੇ ਗੱਲ ਇਹ ਵੀ ਚੱਕੀ ਜੀ, ਗਾਰਦ ਲਾ ਕੇ CRP ਦੀ ਇਹ ਅਖਾੜਾ ਲਾਉਂਦਾ ਹੁੰਦਾ ਸੀ। ਐਡੀ ਗੱਲ ਨਹੀਂ ਸੀ ਜੀ, ਉਹ ਇਕੱਲਾ ਹੀ ਸ਼ੇਰ ਬਥੇਰਾ ਸੀਗਾ ਜੀ, ਉਹਨੂੰ CRP ਦੀ ਕੋਈ ਲੋੜ ਨਹੀਂ ਸੀ, ਠੀਕ ਹੈ। ਅਤੇ ਗੱਲ ਇਹ ਹੈ ਜੀ ਵੀ ਆਪਣੇ ਪੰਜਾਬ 'ਚ ਤਾਂ ਇਹ ਕੰਮ ਚੱਲਦਾ ਰਿਹਾ, ਪਰ ਜਦੋਂ ਮਤਲਬ ਇਹਨਾਂ ਨੂੰ UT ਪ੍ਰਸ਼ਾਸਨ ਕਰਕੇ, chandigarh ਹੋਣ ਕਰਕੇ ਇਹਨਾਂ ਨੂੰ ਪਰਮਿਸ਼ਨ ਲੈਣੀ ਪੈਣੀ ਸੀ ਜੀ। ਜਿਵੇਂ ਆਮ ਅੱਜ ਕੱਲ੍ਹ ਆਪਾਂ ਕਿਤੇ ਮੇਲਾ ਵਗੈਰਾ ਕਰਾਉਣਾ ਹੁੰਦਾ ਜੀ, ਉਹਦੀ ਪਰਮਿਸ਼ਨ ਲੱਗਦੀ ਹੈ DC ਵਗੈਰਾ ਤੋਂ, SDM ਦੇ ਲੈਵਲ ਆਫਿਸਰ ਤੋਂ, ਤਾਂ ਉਹਨਾਂ ਨੂੰ ਲੈਣੀ ਸੀ ਉਹ ਉਹਨਾਂ ਨੇ ਉਦੋਂ ਵੀ ਲਈ ਜਦੋਂ ਦੂਜਾ ਚਮਕੀਲਾ ਸਾਹਿਬ ਤੋਂ ਬਾਅਦ ਕੋਈ ਦੂਜਾ ਕਲਾਕਾਰ ਕੀਤਾ। ਇਹ ਮੈਂ ਅੱਗੇ ਦੱਸਦਾ ਤੁਹਾਨੂੰ। ਤਾਂ ਉਹ ਜਿਹੜੀ ਪਰਮਿਸ਼ਨ ਸੀਗੀ ਚਮਕੀਲਾ ਸਾਹਿਬ ਦੀ, ਪ੍ਰਸ਼ਾਸਨ ਨੇ ਦਿੱਤੀ ਨਹੀਂ, ਵੀ ਕਹਿੰਦੇ ਜੀ ਵੀ ਉਹਨਾਂ ਨੂੰ ਦੇਖੋ ਵੀ ਥਰੈਟਸ ਬਹੁਤ ਨੇ, ਵੀ ਸਾਡੇ ਤੋਂ ਉਹਨਾਂ ਦੀ ਵੀ ਸਿਕਿਉਰਿਟੀ ਹੈ ਵੀ ਇੰਨੀ ਦਿੱਤੀ ਨਹੀਂ ਜਾਣੀ, ਵੀ ਉਹ ਸਾਡੇ ਤੋਂ ਮਤਲਬ ਸਿੱਧੀ ਪੰਜਾਬੀ ਜਿਹੜੀ ਸ਼ਬਦਾਂ 'ਚ ਆਪਾਂ ਇਹਦੀ ਗੱਲ ਕਹੀਏ ਵੀ ਸਾਡੇ ਤੋਂ ਉਹ ਝੱਲ ਨਹੀਂ ਹੋਣੀ ਹੈਗੀ ਸਿਕਿਉਰਿਟੀ, ਵੀ ਅਸੀਂ ਉਹਨੂੰ ਮੈਨੇਜ ਨਹੀਂ ਕਰ ਸਕਦੇ ਹੈਗੇ, ਠੀਕ ਹੈ ਜੀ। ਵੀ ਚਮਕੀਲਾ ਕੋਈ ਮਤਲਬ ਛੋਟਾ ਕਲਾਕਾਰ ਨਹੀਂ, ਔਰ ਉਨੀਆਂ ਹੀ ਉਹਨੂੰ ਮਤਲਬ ਥਰੈਟਸ ਨੇ, ਉਹਨੂੰ ਉਨੀਆਂ ਹੀ ਮਤਲਬ ਧਮਕੀਆਂ ਨੇ ਉਹਨੂੰ, ਵੀ ਸਾਡੇ ਤੋਂ ਉਹ ਚੀਜ਼ ਮੈਨੇਜ ਨਹੀਂ ਹੋਣੀ ਹੈਗੀ, ਵੀ ਇਹ ਤੁਸੀਂ ਕੋਈ ਹੋਰ ਕਲਾਕਾਰ ਕਰ ਲਓ, ਠੀਕ ਹੈ। ਤਾਂ ਇਹ ਗੱਲ ਕਰਕੇ ਇਹਨਾਂ ਨੇ ਫਿਰ ਤੁਰਤ ਚਮਕੀਲਾ ਸਾਹਿਬ ਦਾ ਪ੍ਰੋਗਰਾਮ ਜਿਹੜਾ ਜਾਣੀ ਹਜੇ ਬੁੱਕ ਨਹੀਂ ਕੀਤਾ ਸੀ ਇਹਨਾਂ ਨੇ, ਕੈਂਸਲ ਕਰਕੇ ਥਾਂ ਫਿਰ ਇਹਨਾਂ ਨੇ ਕੁਲਦੀਪ ਮਾਣਕ ਨੂੰ ਬੁੱਕ ਕੀਤਾ ਜੀ। 1987 ਦਾ ਵਿਆਹ ਸੀਗਾ ਜੀ ਇਹਨਾਂ ਦਾ ਇਹ। ਅਤੇ ਆਹ ਤੁਹਾਨੂੰ ਇਹਨਾਂ ਦੀ ਜਿਹੜੀਆਂ ਵਿਜ਼ੂਅਲ ਨੇ, ਇਹਨਾਂ ਦੇ ਵੀਡੀਓਜ਼ ਨੇ ਮਾਣਕ ਦੇ ਅਖਾੜੇ ਦੀਆਂ, ਉਹ ਨਾਲ ਅਸੀਂ ਲਾ ਰਹੇ ਹਾਂ, ਤੁਸੀਂ ਵੇਖ ਰਹੇ ਹੋ ਜਿਹੜੇ ਇਹ ਅਖਾੜਾ ਸੀਗਾ। ਇੱਥੇ ਲਾ ਲਓ ਵੀ ਤੁਸੀਂ ਇਸੇ ਜਗ੍ਹਾ 'ਤੇ ਆਪਣੇ ਵਾਲਾ ਸ਼ੇਰ ਖੜ੍ਹਾ ਹੋਣਾ ਸੀ, Amar Singh Chamkila ਜੀ ਦਾ ਅਖਾੜਾ ਇੱਥੇ ਲੱਗਣਾ ਸੀ ਇਹ ਸਟੇਜ 'ਤੇ, ਜਿਹੜੀ 'ਤੇ ਮਾਣਕ ਅਤੇ ਹਾਂ ਆਪਣਾ ਜਿਹੜੇ ਸੁਖਵੰਤ ਕੌਰ ਨੇ ਮਤਲਬ ਉਹ ਅਖਾੜਾ ਲਾ ਰਹੇ ਨੇ। ਅਤੇ ਬੜਾ ਇਹਨਾਂ ਨੇ ਦੇਖੋ ਇਹਨਾਂ ਦਾ ਪਰਿਵਾਰ ਵਧੀਆ ਪਰਿਵਾਰ ਸੀਗਾ ਜੀ ਇਹਨਾਂ ਦਾ। ਇਹਨਾਂ ਨੇ ਕੁਲਦੀਪ ਮਾਣਕ ਹੋਰਾਂ ਦਾ ਪੂਰਾ ਮਾਣ ਤਾਣ ਕੀਤਾ, ਪੂਰਾ welcome ਕੀਤਾ ਉਹਨਾਂ ਦਾ, ਅਤੇ ਘਰੇ ਇਹਨਾਂ ਦੇ ਤਿਆਰ ਹੋਏ। ਆਹ ਤੁਸੀਂ ਤਸਵੀਰਾਂ ਵੇਖ ਹੀ ਰਹੇ ਹੋ ਵੀ ਕੋਟ ਪੈਂਟ 'ਚ ਪਿੱਛੋਂ ਕੁਲਦੀਪ ਮਾਣਕ ਹੋਰੀ ਆਏ ਸੀਗੇ। ਉਸ ਤੋਂ ਬਾਅਦ ਇਹਨਾਂ ਦਾ 2.5-3 ਘੰਟੇ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ। ਖੈਰ ਮੈਂ ਉਹੀ ਗੱਲ ਕਹਿ ਦਿੰਦਾ ਜੀ ਵੀ ਇਹਦੇ ਵਿੱਚ ਇਹਨਾਂ ਨੂੰ ਖੈਰ ਦਿੱਕਤ ਇਹੀ ਆਈ ਹੈ ਸਭ ਤੋਂ ਵੱਡੀ ਵੀ ਜਿਹੜੀ ਪਰਮਿਸ਼ਨ ਇਹਨਾਂ ਨੂੰ ਨਹੀਂ ਸੀ ਮਿਲੀ ਚਮਕੀਲਾ ਲੱਗਣ ਦੀ, ਪ੍ਰਸ਼ਾਸਨ ਨੇ ਇਹ ਗੱਲ ਤੋਂ ਮਨਾ ਕਰਤਾ ਸੀ। ਹਾਂ, ਇਹ ਗੱਲ ਸੀਗੀ ਜੀ, ਇੰਨੀ ਗੱਲ ਸੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਸੀ ਜਿਹੜੀ। ਬਹੁਤ ਬਹੁਤ ਧੰਨਵਾਦ। ਅਤੇ ਅੱਜ ਕੱਲ੍ਹ jasvir singh tiwana ਜੀ ਆਪਣਾ ਇਹਨਾਂ ਦਾ ਉਦੋਂ ਵੀ ਖੈਰ ਟਰਾਂਸਪੋਰਟ ਦਾ ਹੀ ਕੰਮ ਸੀਗਾ, ਅਤੇ ਅੱਜ ਕੱਲ੍ਹ ਵੀ ਇਹਨਾਂ ਦੀਆਂ ਮਤਲਬ ਜਿਹੜੀਆਂ ਬੱਸਾਂ ਨੇ ਜੀ ਆਪਣੀਆਂ ਖੁਦ ਦੀਆਂ, ਅਤੇ ਜਿਹੜੀਆਂ ਸਕੂਲ ਬੱਸਾਂ ਹੁੰਦੀਆਂ ਨੇ ਅੱਜ ਕੱਲ੍ਹ ਇਹ ਉਹ ਕਿੱਤਾ ਕਰ ਰਹੇ ਨੇ ਜੀ। ਅਤੇ ਕੋਈ ਗੱਲ ਨਹੀਂ ਦੋਸਤੋ, chandigarh ਦਾ ਇਹ ਪ੍ਰੋਗਰਾਮ ਤਾਂ ਚਲੋ ਸਬੱਬੀ ਆਪਾਂ ਨੂੰ ਨਹੀਂ ਮਿਲਣਾ ਸੀ, ਹੈ ਨਾ, ਪਰ ਮੈਂ ਗਿਆ ਇਸੇ ਕਰਕੇ ਸੀ ਕਿਉਂਕਿ ਮੈਨੂੰ ਐਂ ਸੀ ਵੀ ਇੱਥੇ ਚਮਕੀਲਾ ਸਾਹਿਬ ਦਾ ਅਖਾੜਾ ਲੱਗਿਆ ਸੀ, ਜਿਵੇਂ ਦੱਸ ਪੈਂਦੀ ਹੁੰਦੀ ਆਪਾਂ ਨੂੰ। ਤਾਂ ਇੱਕ ਹੋਰ ਹੈ chandigarh ਦਾ ਹੀ, ਤੁਹਾਨੂੰ ਕੋਈ ਨਹੀਂ ਆਪਾਂ chandigarh ਦਾ ਤੁਹਾਨੂੰ ਅਖਾੜਾ ਜ਼ਰੂਰ ਵਿਖਾਉਣਾ ਜੀ ਚਮਕੀਲਾ ਸਾਹਿਬ ਦਾ। ਉਹ ਕੋਸ਼ਿਸ਼ ਜਾਰੀ ਹੈ ਜੀ, ਆਪਾਂ ਮਤਲਬ ਜਲਦ ਤੋਂ ਜਲਦ ਉਹ ਅਖਾੜਾ ਵੀ ਤੁਹਾਡੇ ਰੂਬਰੂ ਕਰਾਂਗੇ ਤੇ ਹਾਜ਼ਰ ਹੁੰਦੇ ਹਾਂ ਦੋਸਤੋ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਹੋਰ ਨਵੀਂ ਵੀਡੀਓ ਦੇ ਨਾਲ, ਉਹਨਾਂ ਦੇ ਅਖਾੜਿਆਂ ਦੇ ਨਾਲ, ਕਿਉਂਕਿ ਸਾਡੇ ਕੋਲ ਤਾਂ ਲੈ ਦੇ ਕੇ ਇੱਕ ਆਹੀ ਹੈ ਜੀ। ਕੱਲ੍ਹ ਤੁਹਾਨੂੰ ਇਹਨਾਂ ਦਾ ਜਿਹੜਾ ਅਖਾੜਾ ਆਪਾਂ ਨਵਾਂ ਸ਼ੁਰੂ ਕੀਤਾ ਹੋਇਆ ਪਿੰਡ ਸਿਰਥਲਾ ਦਾ, ਉਹਦਾ ਅਗਲਾ ਜਿਹੜਾ ਭਾਗ ਹੈ ਜੀ ਉਹ ਲੈ ਕੇ ਹਾਜ਼ਰ ਹੋ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਆਪਣੇ ਜਿਹੜੇ ਵਿਚਾਰ ਨੇ ਸਾਨੂੰ ਕਮੈਂਟ ਕਰਕੇ ਥੱਲੇ ਜ਼ਰੂਰ ਦਿਓ ਜੀ ਇਹਦੇ ਬਾਬਤ। ਬਹੁਤ ਬਹੁਤ ਧੰਨਵਾਦ।
ਝੱਕਦਾ ਮਾੜਾ ਜਿਹਾ ਚੁਕੰਨੇ। ਲਓ ਜੀ, ਮੈਨੂੰ ਹੁਕਮ ਹੋਇਆ, ਮੇਰਾ ਆਪਣਾ ਰਿਕਾਰਡ ਹੈ, ਗੋਬਿੰਦ ਸਿੰਘ ਦੀ ਫਰਿਆਦ ਕੀਤੀ ਹੈ।
ਰੰਗ ਵੀ ਗੁਲਾਬੀ, ਰੰਗ ਵੀ ਗੁਲਾਬੀ, ਮੇਰਾ ਨਾਂ ਹੈ ਗੁਲਾਬੋ। ਮੈਂ ਕਿਧਰੋਂ ਢਾਬੀ, ਮੇਰਾ ਨਾਂ ਹੈ ਗੁਲਾਬੋ, ਮੇਰਾ ਰੰਗ ਵੀ ਗੁਲਾਬੋ, ਮੇਰਾ ਰੰਗ ਵੀ ਗੁਲਾਬੀ। ਮੇਰੇ ਮੁਖੜਾ ਤੇ ਮੇਰਾ ਨਾਂ ਹੈ ਗੁਲਾਬੋ, ਮੇਰਾ ਰੰਗ ਵੀ ਗੁਲਾਬੀ, ਗੁਲਾਬੀ, ਮੇਰਾ ਨਾਂ ਹੈ ਗੁਲਾਬੋ, ਮੇਰਾ ਰੰਗ ਗੁਲਾਬੋ, ਮੇਰਾ ਰੰਗ ਵੀ ਗੁਲਾਬੀ, ਮੇਰਾ ਨਾਂ ਹੈ ਗੁਲਾਬੋ, ਮੇਰਾ ਰੰਗ।